ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਰਿੰਦਰ ਸਿੰਘ ਹੈ ਜੀ। ਮੈਂ ਚਮਕੌਰ ਸਾਹਿਬ ਦੇ ਸਲੇਮਪੁਰ ਪਿੰਡ ਦਾ ਰਹਿਣ ਵਾਲਾ। ਮੈਂ ਜਿਹੜੀਆਂ ਫੇਸਬੁੱਕ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ ਕੂੜ ਪ੍ਰਚਾਰ ਕਰਦਾ ਸੀਗਾ, ਆਪਣੇ ਕਿਸੇ ਵਿਰੋਧੀਆਂ ਦੀ ਚਾਲ ਵਿੱਚ ਆ ਕੇ ਜਾਂ ਆਪਣੇ ਮਨ ਦੇ ਮਗਰ ਲੱਗ ਕੇ, ਉਹ ਮੇਰੇ ਤੋਂ ਗਲਤੀ ਹੋਈ ਆ। ਤੇ ਮੈਂ ਹੁਣ ਅੱਗੇ ਤੋਂ ਕਦੇ ਵੀ ਭਾਈ ਸਾਹਿਬ ਜੋ ਪੰਥ ਵਾਸਤੇ ਚੰਗੇ ਕੰਮ ਕਰ ਰਹੇ ਆ, ਮੈਂ ਉਹਨਾਂ ਦੀ ਸ਼ਲਾਘਾ ਕਰੂੰਗਾ। ਤੇ ਮੈਂ ਇਹਨਾਂ ਦੇ ਜਿਹੜੇ ਵਿਰੋਧੀ ਜੋ ਇਹਨਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ, ਮੈਂ ਉਹਨਾਂ ਦੀ ਕਿਸੇ ਚਾਲ ਵਿੱਚ ਉਹ ਨਹੀਂ ਹੋਊਂਗਾ, ਵਿੱਚ ਹਾਜ਼ਰ ਨਹੀਂ ਜੀ ਹੋਊਂਗਾ ਕਦੇ ਵੀ। ਤੇ ਭਾਈ ਸਾਹਿਬ ਨਾਲ ਅਸੀਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਉਹ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਆ ਜਿਹੜੇ ਆਪਣੇ ਕਰਦੇ ਰਹਿਣ ਤੇ ਸਾਰੇ ਭਾਈ ਸਾਹਿਬ ਦੀ ਸਪੋਰਟ ਕਰਨ ਵੱਧ ਤੋਂ ਵੱਧ। ਤੇ ਜਿਹੜੀ ਮੇਰੇ ਤੋਂ ਗਲਤੀ ਹੋਈ ਹੈ ਫੇਸਬੁੱਕ ਤੇ ਉਹਨਾਂ ਦੀ ਜਥੇ ਬਾਰੇ ਵੀ ਬੋਲ ਕੇ ਜਾਂ ਉਹਨਾਂ ਬਾਰੇ ਬੋਲ ਕੇ, ਮੈਂ ਉਹਦੀ ਸਾਰਿਆਂ ਤੋਂ ਮਾਫੀ ਮੰਗਦਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆ ਬਰਿੰਦਰ ਸਿੰਘ ਜਿਹੜਾ ਅੱਜ ਸ਼ੇਰ ਬਣਿਆ ਫਿਰਦਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਵੱਡੀ ਖਬਰ ਆ, ਤੁਹਾਨੂੰ ਸੁਣਾਉਣ ਲੱਗਿਆ ਕਿ ਵੀਡੀਓ ਸੁਣਾਉਣੇ ਆ, ਤੁਹਾਡੇ ਵੀ ਜਿਹੜੇ ਲੂੰ ਕੰਡੇ ਖੜੇ ਹੋ ਜਾਣਗੇ। ਹੁਣ ਕੱਲ ਪਰਸੋਂ ਦਾ ਜਿਹੜਾ ਇੱਕ ਵੀਡੀਓ ਫਲੈਸ਼ ਹੋ ਰਹੀ ਆ, ਜਾਣੀ ਕਿ ਇੱਕ ਕਈ ਚੈਨਲਾਂ ਨੇ, ਨਾਮੀ ਚੈਨਲਾਂ ਨੇ, ਆਪਾਂ ਕਹਿ ਦਈਏ ਕਿ ਵੱਡੇ ਜਿਹੜੇ ਸਿੱਖ ਕੌਮ ਦੇ ਵਿਰੁੱਧ ਭੁਗਤਦੇ ਹਮੇਸ਼ਾ, ਉਹਨਾਂ ਨੇ ਇੱਕ ਬੰਦਾ ਚੁੱਕ ਕੇ ਕਾਨਫਰੰਸ ਕਰਵਾਈ ਆ ਉਹਦੀ। ਉਹ ਬੰਦਾ ਕਹਿੰਦਾ ਦਵਿੰਦਰ ਸਿੰਘ ਆ, ਉਹ ਕਹਿੰਦਾ ਮੈਂ NSA ਲਵਾਇਆ ਅੰਮ੍ਰਿਤਪਾਲ ਸਿੰਘ ਤੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੈਥੋਂ ਮਾਫੀ ਮੰਗ ਲੇ ਕਿ ਮੈਂ NSA ਜਿਹੜਾ ਵਾਪਸ ਲੈ ਲੂੰਗਾ ਆਪਦਾ। ਕਹਿੰਦਾ ਮੈਨੂੰ ਆਫਰ ਆ ਰਹੀ ਆ 2 ਕਰੋੜ ਦੀ, ਲੱਖਾਂ ਦੀ, ਤੇ ਮੈਨੂੰ ਕਹਿੰਦਾ ਬਾਹਰਲੇ ਸਿਟੀਜ਼ਨ ਵੀ ਦਿੱਤੀ ਜਾ ਰਹੀ ਆ, ਐਡੇ ਵੱਡੇ ਕਹਿੰਦਾ ਮੇਰੇ ਕੋਲ ਆਫਰ ਆ ਰਹੇ ਨੇ। ਇਹ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਅਤੇ ਉਹਨਾਂ ਦੇ ਸਾਥੀਆਂ ਤੇ ਇਹ ਦੋਸ਼ ਬੰਦਾ ਲਾ ਰਿਹਾ ਗਾ। ਇਹ ਉਹੀ ਬੰਦਾ ਗਾ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੁੱਧ ਖੜਾ ਸੀ। ਤੇ ਤੁਹਾਨੂੰ ਪਹਿਲਾਂ ਉਹਦੀ ਵੀਡੀਓ ਸੁਣਾ ਦਾਂ ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆਂ। ਫਿਰ ਤੁਹਾਨੂੰ ਦੱਸਦੇ ਆਂ ਕਿ ਯੁਆਪਾ ਕਿਵੇਂ ਲੱਗਦਾ ਗਾ, ਫਿਰ ਦੱਸਦੇ ਆਂ ਕਿ NSA ਕਿਵੇਂ ਲੱਗਦੀ ਆ, ਫਿਰ ਦੱਸਦੇ ਆਂ ਕਿ ਲੋਕ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਲਈ ਤੇ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਲਈ ਸਰਕਾਰਾਂ ਕਿਵੇਂ ਬੰਦੇ ਪੱਟਦੀਆਂ ਨੇ, ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਲਾਹਾ ਸਰਕਾਰਾਂ ਲੈਂਦੀਆਂ ਨੇ। ਪਹਿਲਾਂ ਗੱਲਬਾਤ ਸੁਣੋ ਤੁਸੀਂ ਸਾਰੀ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ। ਕਿਉਂਕਿ ਇਹ ਬੰਦਾ ਜਿਹੜਾ ਚਰਚਾ ਦੇ ਵਿੱਚ ਆਇਆ ਹੋਇਆ ਗਾ, ਇਹ ਕਹਿੰਦਾ ਮੈਥੋਂ ਅੰਮ੍ਰਿਤਪਾਲ ਸਿੰਘ ਮਾਫੀ ਮੰਗ ਲੇ ਤੇ ਫਿਰ ਕਹਿੰਦਾ ਮੈਂ ਉਹਦਾ ਖਹਿੜਾ ਛੱਡ ਦੂੰਗਾ। ਫਿਰ ਜਿਹੜਾ NSA ਲੱਗੀ ਆ, ਕਹਿੰਦਾ ਮੇਰੇ ਤਹਿਤ ਕਹਿੰਦਾ ਲੱਗੀ ਆ। ਅਜਨਾਲੇ ਵਾਲੀ ਘਟਨਾ ਤੋਂ ਜਿਹੜਾ ਇਹ ਬੰਦਾ ਗਾ ਦਵਿੰਦਰ ਸਿੰਘ, ਦਵਿੰਦਰ ਸਿੰਘ ਆ ਕੋਈ ਨਾਮ ਇਹਦਾ, ਬਾਕੀ ਇਹ ਨਾਮ ਆਪਦਾ ਦੱਸਦਾ ਗਾ, ਧਿਆਨ ਦੇ ਨਾਲ ਸੁਣ ਲਿਓ ਵੀਡੀਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਰਿੰਦਰ ਸਿੰਘ ਹੈ ਜੀ, ਮੈਂ ਚਮਕੌਰ ਸਾਹਿਬ ਦੇ ਸਲੇਮਪੁਰ ਪਿੰਡ ਦਾ ਰਹਿਣ ਵਾਲਾ।
ਬਰਿੰਦਰ ਸਿੰਘ।
ਮੈਂ ਜਿਹੜੀਆਂ ਫੇਸਬੁੱਕ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ ਕੂੜ ਪ੍ਰਚਾਰ ਕਰਦਾ ਸੀਗਾ, ਆਪਣੇ ਕਿਸੇ ਵਿਰੋਧੀਆਂ ਦੀ ਚਾਲ ਵਿੱਚ ਆ ਕੇ ਜਾਂ ਆਪਣੇ ਮਨ ਦੇ ਮਗਰ ਲੱਗ ਕੇ, ਉਹ ਮੈਥੋਂ ਗਲਤੀ ਹੋਈ ਆ। ਤੇ ਮੈਂ ਹੁਣ ਅੱਗੇ ਤੋਂ ਕਦੇ ਵੀ ਭਾਈ ਸਾਹਿਬ ਜੋ ਪੰਥ ਵਾਸਤੇ ਚੰਗੇ ਕੰਮ ਕਰ ਰਹੇ ਆ, ਮੈਂ ਉਹਨਾਂ ਦੀ ਸ਼ਲਾਘਾ ਕਰੂੰਗਾ। ਤੇ ਮੈਂ ਇਹਨਾਂ ਦੇ ਜਿਹੜੇ ਵਿਰੋਧੀ ਜੋ ਇਹਨਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ, ਮੈਂ ਉਹਨਾਂ ਦੀ ਕਿਸੇ ਚਾਲ ਵਿੱਚ ਉਹ ਨਹੀਂ ਹੋਊਂਗਾ, ਵਿੱਚ ਹਾਜ਼ਰ ਨਹੀਂ ਜੀ ਹੋਊਂਗਾ ਕਦੇ ਵੀ। ਤੇ ਭਾਈ ਸਾਹਿਬ ਨਾਲ ਅਸੀਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਉਹ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਆ ਜਿਹੜੇ ਆਪਣੇ ਕਰਦੇ ਰਹਿਣ ਤੇ ਸਾਰੇ ਭਾਈ ਸਾਹਿਬ ਦੀ ਸਪੋਰਟ ਕਰਨ ਵੱਧ ਤੋਂ ਵੱਧ। ਤੇ ਜਿਹੜੀ ਮੇਰੇ ਤੋਂ ਗਲਤੀ ਹੋਈ ਹੈ ਫੇਸਬੁੱਕ ਤੇ ਉਹਨਾਂ ਦੀ ਜਥੇ ਬਾਰੇ ਵੀ ਬੋਲ ਕੇ ਜਾਂ ਉਹਨਾਂ ਬਾਰੇ ਬੋਲ ਕੇ, ਮੈਂ ਉਹਦੀ ਸਾਰਿਆਂ ਤੋਂ ਮਾਫੀ ਮੰਗਦਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਰਿੰਦਰ ਸਿੰਘ ਹੈ ਜੀ, ਮੈਂ ਚਮਕੌਰ ਸਾਹਿਬ ਦੇ
ਇਹ ਬਰਿੰਦਰ ਸਿੰਘ ਆ ਜੀ, ਮੈਂ ਇੱਥੋਂ ਸੌਰੀ ਨਾ ਮਾਫ ਕਰਨਾ, ਦਵਿੰਦਰ ਸਿੰਘ ਕਿਹਾ ਗਿਆ। ਇਹ ਬਰਿੰਦਰ ਸਿੰਘ ਆ, ਚਮਕੌਰ ਸਾਹਿਬ ਦਾ ਰਹਿਣ ਵਾਲਾ ਗਾ। ਦੇਖੋ ਕਿਵੇਂ ਮਾਫੀਆਂ ਮੰਗ ਰਿਹਾ ਗਾ ਤੇ ਅੱਜ ਇਹ ਤਾਨਾਸ਼ਾਹ ਬਣ ਕੇ ਬੈਠਾ ਗਾ ਮੀਡੀਆ ਦੇ ਸਾਹਮਣੇ। ਇਹ ਕਹਿੰਦਾ ਮੈਥੋਂ ਅੰਮ੍ਰਿਤਪਾਲ ਸਿੰਘ ਇੱਕ ਵਾਰੀ ਮਾਫੀ ਮੰਗ ਲੇ, ਕਹਿੰਦਾ ਉਹ ਬਾਹਰ ਆ ਜਾਊਗਾ। ਮਾਫੀਆਂ ਖੁਦ ਮੰਗੀ ਜਾ ਰਿਹਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਤੋਂ। ਉਹਨਾਂ ਦੇ ਖਿਲਾਫ ਕਿਵੇਂ ਕੂੜ ਪ੍ਰਚਾਰ ਕਰਦਾ ਸੀ, ਖੁਦ ਦੱਸਿਆ ਗਿਆ ਨੇ, ਖੁਦ ਇਹਨੇ ਵੀਡੀਓ ਪਾਈ ਆ। ਤੇ ਅੱਜ ਇਹ ਲੋਕ ਨੇ ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਸ ਤਰ੍ਹਾਂ ਟਾਰਗੇਟ ਕਰਦੇ ਪਏ ਨੇ। ਦੂਸਰੀ ਗੱਲ, ਇਹ ਕਹਿੰਦਾ ਮੈਂ NSA ਲਗਾ ਦਿੱਤਾ। ਦੂਸਰੇ ਪਾਸੇ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੁੰਦਾ, ਉਹ ਕਹਿੰਦਾ ਹੈ ਕਿ NSA Gurpreet Singh ਹਰੀਨੌ ਦੇ ਕਤਲ ਪਿੱਛੇ ਅੰਮ੍ਰਿਤਪਾਲ ਸਿੰਘ ਉੱਤੇ ਲੱਗਿਆ ਗਾ। ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਇਹਨਾਂ ਲੋਕਾਂ ਦੇ ਕਹਿਣ ਤੇ ਲੱਗਦਾ ਗਾ NSA, ਜਿਹੜਾ ਬੰਦਾ ਗਾ ਬਰਿੰਦਰ ਸਿੰਘ ਆ, ਕਿ ਇਹਦੇ ਕਹਿਣ ਤੇ NSA ਲਗਾਇਆ ਗਿਆ। ਤੇ ਫਿਰ ਸਰਕਾਰਾਂ ਤਾਂ ਕੱਲ੍ਹ ਨੂੰ ਉੱਠ ਕੇ ਕੋਈ ਹੋਰ ਕਹਿ ਦੂਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ, ਫਿਰ ਉਹਦੇ ਤੇ ਹੋਰ ਜਿਹੜਾ ਕਿ ਹੋਰ ਐਲੀਗੇਸ਼ਨ, ਜਾਣੀ ਕਿ ਹੋਰ ਪਰਚੇ ਦਰਜ ਕਰ ਦੋਗੇ ਤੁਸੀਂ। ਜੇ ਇਹਨਾਂ ਬੰਦਿਆਂ ਦੇ ਕਹਿਣ ਤੇ ਜਾਂ ਚਾਰ ਪੰਜ ਬੰਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਤੇ ਕੋਈ ਦੂਜਾ ਪੱਲੀ ਚੱਕ ਮਹਿਕਮਾ, ਉਹਨਾਂ ਦੇ ਕਹਿਣ ਤੇ ਜਿਹੜਾ UAPA ਜਵਾਪਾ ਲੱਗਿਆ ਗਾ ਭਾਈ ਅੰਮ੍ਰਿਤਪਾਲ ਸਿੰਘ ਉੱਪਰ। ਹੁਣ ਇਹ ਬੰਦਾ ਅੱਜ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਮੈਥੋਂ ਮਾਫੀ ਮੰਗੇ, ਪਰ ਇਹ ਲੇਲੜੀਆਂ ਕੱਢ ਰਿਹਾ ਗਾ ਕਿ ਮੈਥੋਂ ਗਲਤੀ ਹੋ ਗਈ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਸੋਸ਼ਲ ਮੀਡੀਆ ਤੇ ਕੂੜ ਪ੍ਰਚਾਰ ਕਰਦਾ ਸੀ ਤੇ ਕਹਿੰਦਾ ਮੈਨੂੰ ਮਾਫ ਕੀਤਾ ਜਾਵੇ, ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਦੇ ਖਿਲਾਫ ਕਹਿੰਦਾ ਮੈਂ ਵਿਰੋਧੀਆਂ ਦੇ ਚਾਲਾਂ ਵਿੱਚ ਆ ਕੇ ਬੋਲਿਆ ਗਾ। ਇੱਥੋਂ ਸਾਫ਼ ਹੁੰਦਾ ਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੈਰੀ ਇਹ ਲੋਕ ਕਿਵੇਂ ਬਣੇ ਨੇ, ਸਿਰਫ ਉਹਨਾਂ ਦੀ ਇੱਕ ਚੜ੍ਹਤ ਦੇਖ ਕੇ।
ਇਹ ਹੁਣ ਵੱਡਾ ਜਿਹੜਾ ਸਵਾਲ ਆ। ਹੁਣ ਅੱਜ ਜਿਹੜਾ ਇਹ ਕਹਿ ਰਿਹਾ ਗਾ ਬਾਰ-ਬਾਰ ਕਿ ਮੈਥੋਂ ਮਾਫੀ ਮੰਗੇ ਜੀ, ਮੈਂ ਆਪਣਾ ਕੇਸ ਵਾਪਸ ਲੈ ਲੂੰਗਾ, NSA ਖਤਮ ਹੋ ਜਾਊਗੀ। ਅੱਜ ਤੇ ਭਿੱਜੀ ਬਿੱਲੀ ਬਣੀ ਬੈਠਾ ਗਾ, ਬੱਕਰੀ ਬਣੀ ਬੈਠਾ ਗਾ, ਤੇ ਇਹਨੂੰ ਪੁੱਛਣਾ ਹੋਵੇ ਤੇ ਪਹਿਲਾਂ ਤੁਸੀਂ ਆਪ ਮਾਫੀਆਂ ਮੰਗਦੇ ਹੋ, ਅੱਜ ਕਹਿੰਦਾ ਮੈਥੋਂ ਅੰਮ੍ਰਿਤਪਾਲ ਮਾਫੀ ਮੰਗੇ। ਉਹ ਗੱਲ ਹੋ ਗਈ ਤਾਂ ਲੈ ਕਹਿੰਦੇ ਇੱਕ ਕਹਾਵਤ ਆ, ਕਹਿੰਦੇ ਲੈ ਹੁਣ ਇੱਕ ਭੇਡਾਂ ਨੂੰ ਵੀ ਜ਼ੁਕਾਮ ਹੋ ਗਿਆ। ਕਹਿੰਦੇ ਭੇਡਾਂ ਨੂੰ ਜ਼ੁਕਾਮ ਹੋ ਗਿਆ। ਇਹ ਢੁਕਦੀ ਇਹਨਾਂ ਲੋਕਾਂ ਤੇ, ਪੱਲੀ ਚੱਕ ਮਹਿਕਮੇ ਤੇ, ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨਾ ਚਾਹੁੰਦੇ ਨੇ, ਜਿਹੜੇ ਉਹਨਾਂ ਦੇ ਰੱਜ ਕੇ ਕਿਰਦਾਰਕੁਸ਼ੀ ਕੀਤੀ, ਜਿਨ੍ਹਾਂ ਨੇ ਕੀਤੀ ਹੈ ਤੇ ਕਰ ਰਹੇ ਨੇ, ਤੇ ਉਹ ਲੋਕ ਨੇ ਜਿਹੜੇ ਥੋੜੇ ਟਾਈਮ ਦੇ ਵਿੱਚ ਉਹਨਾਂ ਦਾ ਸਾਰਿਆਂ ਦਾ ਚਿਹਰਾ ਨੰਗਾ ਹੋ ਜਾਣਾਗਾ। ਫਿਰ ਤੁਸੀਂ ਦੇਖੋ ਕਿਵੇਂ ਦੁਹਾਈਆਂ ਦਿੰਦੇ ਨੇ ਉਹ ਲੋਕ। ਪੰਥ ਕੋਲੋਂ ਫਿਰ ਉਹ ਮਾਫੀਆਂ ਮੰਗਣਗੇ। ਇਹ ਲੋਕ ਨੇ ਉਹ ਜਿਸ ਤਰ੍ਹਾਂ ਸੁਖਬੀਰ ਬਾਦਲ ਨੇ ਪਹਿਲਾਂ ਗੁਨਾਹ ਕਬੂਲ ਕਰ ਲਏ, ਮਾਫੀ ਮੰਗ ਲਈ, ਬਾਅਦ ਦੇ ਵਿੱਚ ਬਦਲ ਕੇ ਕਹਿੰਦਾ ਮੈਂ ਤਾਂ ਕੁਝ ਕੀਤੇ ਨਹੀਂ, ਮੈਂ ਤਾਂ ਵਿਦੇਸ਼ ਗਿਆ ਹੋਇਆ ਸੀ, ਮੈਂ ਤਾਂ ਇੱਥੇ ਹੈ ਹੀ ਨਹੀਂ ਸੀ। ਲੱਖ ਦੀ ਲਾਹਨਤ ਹੈ ਇਹੋ ਜਿਹੇ ਲੋਕਾਂ ਦੇ। ਭਾਈ ਅੰਮ੍ਰਿਤਪਾਲ ਸਿੰਘ ਨੇ, ਮੈਂ ਤੁਹਾਨੂੰ ਕਿਹਾ ਕਿ ਸਦਾ ਉਹਨਾਂ ਨੂੰ ਜੇਲ੍ਹਾਂ ਵਿੱਚ ਨਹੀਂ ਰੱਖਿਆ ਜਾ ਸਕਦਾਗਾ, ਕਿਉਂਕਿ NSA ਲੱਗੀ ਆ, ਉਹ ਖਤਮ ਹੋ ਜਾਣੀ ਆ ਮਾਰਚ ਦੇ ਵਿੱਚ। ਜੋ ਆਪਾਂ ਕਾਨੂੰਨ ਲੱਗਿਆਗਾ ਉਹ ਵੀ ਜਾ ਕੇ ਕੋਰਟ ਦੇ ਵਿੱਚ ਟੁੱਟ ਜਾਣਾਗਾ। ਤੇ ਅੱਗੇ ਹੋਰ ਕਿੰਨਾ ਕੁ ਤੁਸੀਂ ਜ਼ੁਲਮ ਕਮਾ ਲਓਗੇ? ਪਰ ਜਿਹੜੇ ਇਹੋ ਜਿਹੇ ਬੰਦੇ ਨੇ ਖਰੀਦੇ ਹੁੰਦੇ ਨੇ ਏਜੰਸੀਆਂ ਵੱਲੋਂ, ਸਰਕਾਰਾਂ ਵੱਲੋਂ ਖਰੀਦ ਲੈਤੇ ਆ, ਤੇ ਬਾਅਦ ਦੇ ਵਿੱਚ ਫਿਰ ਇਹ ਮਾਫੀਆਂ ਮੰਗਦੇ ਆ। ਅੱਜ ਫਿਰ ਇਹ ਕਹਿ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੂੰ ਮਾਫੀ ਮੰਗੇ। ਮੈਨੂੰ ਇਸ ਗੱਲ ਦਾ ਬੜਾ ਇੱਕ ਅਜੀਬੋ ਅਜੀਬ ਆਪਾਂ ਕਹਿ ਲਈਏ ਕਿ ਗੱਲ ਲੱਗਦੀ ਹੈ ਇਹਨਾਂ ਲੋਕਾਂ ਦੇ ਉੱਤੇ। ਤਰਸ ਵੀ ਆਉਂਦਾਗਾ ਤੇ ਗੁੱਸਾ ਵੀ ਆਉਂਦਾਗਾ, ਦੋਨੇ ਚੀਜ਼ਾਂ ਨੇ। ਤਰਸ ਇਹ ਆਉਂਦਾਗਾ, ਇੱਥੇ ਤਾਂ ਭਿੱਜੀ ਬੱਕਰੀ ਬਣਿਆ ਬੈਠਾਗਾ ਤੇ ਅੱਜ ਸ਼ੇਰ ਬਣਿਆ ਬੈਠਾਗਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਕਿ ਸਾਥੀਆਂ ਸਮੇਤ ਉਹਨੇ ਰਿਹਾ ਹੋਣਾਗਾ, ਇਹਨੂੰ ਰੋਕ ਨਹੀਂ ਕੋਈ ਸਕਦਾ। ਕਿ ਉਹ ਸਰਕਾਰਾਂ ਨੇ ਪਤਾਗਾ, ਕੋਰਟ ਨੂੰ ਵੀ ਹੁੰਦਾ ਪਤਾ ਹੀ ਹੁੰਦਾਗਾ ਕਿ ਪੁਲਿਸ ਤੇ ਸਰਕਾਰ ਕਦੇ ਵੀ ਜਿਹੜਾ ਕਿ 100% ਜਿਹੜਾ ਸੱਚ ਨਹੀਂ ਬੋਲਦੀ, ਉਹਨਾਂ ਦੇ 99% ਜਿਹੜਾ ਝੂਠ ਹੁੰਦਾਗਾ, 1% ਸੱਚ ਹੁੰਦਾਗਾ। ਇਹ ਕੋਰਟਾਂ ਵੀ ਜਿਹੜੀਆਂ ਪੁਲਿਸ ਦੀ ਗਵਾਹੀਆਂ ਇਸ ਕਰਕੇ ਨਹੀਂ ਪੂਰਾ ਮੰਨਦੀਆਂ ਵੀ ਕਿ ਕਹਾਣੀ ਬਣਾਉਂਦੀਆਂ, ਕਹਾਣੀ ਕੱਢਦੀਆਂ, ਘੜੀ ਜਾਂਦੀ ਆ ਸਾਰੀ ਇੱਕ ਸਟੋਰੀ ਵਾਂਗੂ। ਤੇ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਲੱਗੀ ਹੋਈ ਜਿਹੜਾ UAPA ਆ, ਉਹ ਵੀ ਖਤਮ ਹੋਣੀ ਆ ਤੇ NSA ਤਾਂ ਆਪਦੇ ਆਪ ਖਤਮ ਹੋ ਜਾਣਾਗਾ।
ਤੇ ਹੁਣ ਵੇਖਦੇ ਆ ਅੱਗੇ ਜਾ ਕੇ। ਇਹ ਵੱਡਾ ਮੇਰਾ ਤੁਹਾਨੂੰ ਇਹ ਵੀਡੀਓ ਸੁਣਾਉਣਾ ਇੱਕ ਵਾਰੀ ਫੇਰ ਇਸ ਦੀ ਜਿਹੜਾ ਕਿ ਤੁਸੀਂ ਵੀਡੀਓ ਸੁਣ ਲਓ, ਕਿ ਕਿਉਂਕਿ ਕਈਆਂ ਨੇ ਸੁਣੀ ਨਹੀਂ ਹੁੰਦੀ, ਫਿਰ ਮਗਰ ਜਾਣਾ ਪੈਂਦਾ ਗਾ। ਇੱਕ ਤੁਹਾਨੂੰ ਮੈਂ ਲਾਸਟ ਤੇ ਵੀ ਵੀਡੀਓ ਸੁਣਾਉਣਾ, ਫਿਰ ਤੁਹਾਡੇ ਤੋਂ ਖਿਮਾ ਚਾਹੁੰਦਾ ਗਾ ਕਿ ਲੋਕ ਅੱਜ ਵੱਡੇ ਵੱਡੇ ਦਗਮਜੇ ਜਿਹੜੇ ਮਾਰ ਰਹੇ ਨੇ। ਤੇ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਉਹੀ ਅੰਮ੍ਰਿਤਪਾਲ ਸਿੰਘ ਆ ਜਿਹਤੋਂ ਮਾਫੀਆਂ ਮੰਗ ਰਿਹਾ ਹੈਗਾ ਇਹ ਬੰਦਾ ਬਰਿੰਦਰ ਸਿੰਘ, ਅੱਜ ਜਿਹੜਾ ਚੈਨਲ ਤੇ ਛਾਇਆ ਹੋਇਆ ਗਾ।
ਰਹਿਣ ਵਾਲਾ। ਖਾਲਸਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਰਿੰਦਰ ਸਿੰਘ ਹੈ ਜੀ, ਮੈਂ ਚਮਕੌਰ ਸਾਹਿਬ ਦੇ ਸਲੇਮਪੁਰ ਪਿੰਡ ਦਾ ਰਹਿਣ ਵਾਲਾ। ਮੈਂ ਜਿਹੜੀਆਂ ਫੇਸਬੁੱਕ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ ਕੂੜ ਪ੍ਰਚਾਰ ਕਰਦਾ ਸੀਗਾ, ਆਪਣੇ ਕਿਸੇ ਵਿਰੋਧੀਆਂ ਦੀ ਚਾਲ ਵਿੱਚ ਆ ਕੇ ਜਾਂ ਆਪਣੇ ਮਨ ਦੇ ਮਗਰ ਲੱਗ ਕੇ, ਉਹ ਮੇਰੇ ਤੋਂ ਗਲਤੀ ਹੋਈ ਆ। ਤੇ ਮੈਂ ਹੁਣ ਅੱਗੇ ਤੋਂ ਕਦੇ ਵੀ ਭਾਈ ਸਾਹਿਬ ਜੋ ਪੰਥ ਵਾਸਤੇ ਚੰਗੇ ਕੰਮ ਕਰ ਰਹੇ ਆ, ਮੈਂ ਉਹਨਾਂ ਦੀ ਸ਼ਲਾਘਾ ਕਰੂੰਗਾ। ਤੇ ਮੈਂ ਇਹਨਾਂ ਦੇ ਜਿਹੜੇ ਵਿਰੋਧੀ ਜੋ ਇਹਨਾਂ ਨੂੰ ਬਦਨਾਮ ਕਰਨਾ ਚਾਹੁੰਦੇ ਆ, ਮੈਂ ਉਹਨਾਂ ਦੀ ਕਿਸੇ ਚਾਲ ਵਿੱਚ ਉਹ ਨਹੀਂ ਹੋਊਗਾ, ਵਿੱਚ ਹਾਜ਼ਰ ਨਹੀਂ ਜੀ ਹੋਊਗਾ ਕਦੇ ਵੀ। ਤੇ ਭਾਈ ਸਾਹਿਬ ਨਾਲ ਨੇ ਅਸੀਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਉਹ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਆ ਜਿਹੜੇ ਆਪਣੇ ਕਰਦੇ ਰਹਿਣ ਤੇ ਸਾਰੇ ਭਾਈ ਸਾਹਿਬ ਦੀ ਸਪੋਰਟ ਕਰਨ ਵੱਧ ਤੋਂ ਵੱਧ। ਤੇ ਜਿਹੜੀ ਮੇਰੇ ਤੋਂ ਗਲਤੀ ਹੋਈ ਹੈ ਫੇਸਬੁੱਕ ਤੇ ਉਹਨਾਂ ਦੀ ਜਥੇ ਬਾਰੇ ਵੀ ਬੋਲ ਕੇ ਜਾਂ ਉਹਨਾਂ ਬਾਰੇ ਬੋਲ ਕੇ, ਮੈਂ ਉਹਦੀ ਸਾਰਿਆਂ ਤੋਂ ਮਾਫੀ ਮੰਗਦਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਆ ਬਰਿੰਦਰ ਸਿੰਘ ਜਿਹੜਾ ਅੱਜ ਸ਼ੇਰ ਬਣਿਆ ਫਿਰਦਾ ਗਾ, ਜਿਹੜਾ ਅੱਜ ਮੀਡੀਆ ਦੇ ਸਾਹਮਣੇ ਕਹਿੰਦਾ ਕਿ ਅੰਮ੍ਰਿਤਪਾਲ ਸਿੰਘ ਮੈਥੋਂ ਮਾਫੀ ਮੰਗੇ। ਅੱਜ ਇੱਥੇ ਭਿੱਜੀ ਬੱਕਰੀ ਵਾਂਗ ਕੰਬ ਰਿਹਾ ਗਾ, ਪੂਰੀ ਮਾਫੀ ਹੱਥ ਜੋੜ ਕੇ ਮੰਗ ਰਿਹਾ ਗਾ ਤੇ ਕੰਬ ਰਿਹਾ ਗਾ। ਤੇ ਅੱਜ ਮੀਡੀਆ ਨੇ ਇਹਨੂੰ ਸਟਾਰ ਬਣਾਇਆ। ਅੱਜ ਇਹ ਕਹਿੰਦਾ ਮੈਥੋਂ ਅੰਮ੍ਰਿਤਪਾਲ ਸਿੰਘ ਮਾਫੀ ਮੰਗੇ। ਲਓ ਦੱਸੋ, ਜਾਤ ਦੀ ਕੋੜ੍ਹ ਕਿਰਲੀ ਸਤੀਰਾਂ ਦੇ ਨਾਲ ਜੱਫੇ, ਇੱਕ ਕਹਾਵਤ ਹੈ ਇਹ ਆਮ ਪ੍ਰਚਲਿਤ ਹੁੰਦੀ ਆ ਕਿ ਉਹਨੂੰ ਐ ਹੁੰਦਾ ਕਿ ਸਤੀਰ ਆ ਜਿਹੜਾ ਪਹਿਲਾਂ ਹੁੰਦੇ ਸਮਿਆਂ ਦੇ ਵਿੱਚ, ਕਿਉਂਕਿ ਲੱਕੜਾਂ ਜਿਹੜੀਆਂ ਬਾਲੇ ਦੀਆਂ ਸੱਤਾਂ ਹੁੰਦੀਆਂ, ਉਹ ਕੋਹੜ ਕਿਰਲੀਆਂ ਜਿਹੜੀਆਂ ਉਹਦੇ ਨਾਲ ਹੀ ਚਿਪਕ ਕੇ ਰਹਿੰਦੀਆਂ ਸੀ। ਲੋਕਾਂ ਸਿਆਣੇ ਕਹਿੰਦੇ ਹੁੰਦੇ ਸੀ ਕਿ ਉਹਨੂੰ ਕੋਹੜ ਕਿਰਲੀ ਨੂੰ ਇਸ ਤਰ੍ਹਾਂ ਚੱਲਦਾ ਸੀ ਕਿ ਸਾਰਾ ਸਤੀਰ ਆ ਜਿਹੜਾ, ਨਹੀਂ ਤਾਂ ਸੱਤ ਡਿੱਗ ਪਏ, ਜਿਹੜਾ ਉਹਦੇ ਨਾਲ ਜੱਫਾ ਪਾਈ ਬੈਠੀ ਆ ਕਿ ਮੈਂ ਰੋਕਿਆ ਹੋਇਆਗਾ। ਜਿਸ ਤਰ੍ਹਾਂ ਆਪਾਂ ਕਹਿ ਲਈਏ ਕਿ ਗੱਡੇ ਵਾਲੀ ਕਹਾਵਤ ਤੁਸੀਂ ਸੁਣੀ ਹੋਣੀ ਆ, ਜਿਸ ਤਰ੍ਹਾਂ ਇੱਕ ਗੱਡਾ ਜਾ ਰਿਹਾ ਸੀ, ਹਮੇਸ਼ਾ ਕੁੱਤਾ ਉਹਦਾ ਜਿਹੜਾ ਮਾਲਕ ਦਾ, ਉਹ ਗੱਡੇ ਦੇ ਥੱਲੇ ਜਿਹੜਾ ਤੁਸੀਂ ਬਹੁਤਿਆਂ ਨੇ ਜ਼ਿਆਦਾ ਵੇਖਿਆ ਹੋਣਾਗਾ ਕਿ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਤੇ ਉਸ ਨੂੰ ਵੀ ਜਿਹੜਾ ਭਰਮ ਪੈਂਦਾ ਸੀ ਕਿ ਇਹ ਜਿਹੜਾ ਗੱਡਾ ਮੇਰੇ ਸਹਾਰੇ ਤੁਰਦਾ। ਤੇ ਫਿਰ ਜਦੋਂ ਇੱਕ ਦਿਨ ਉਹਦੇ ਕੋਈ ਮਾੜੀ ਮੋਟੀ ਖੁਰਕ ਲੜਨ ਲੱਗ ਪਈ, ਉਹ ਖੜ੍ਹ ਗਿਆ ਤੇ ਗੱਡਾ ਆਪਣੋ ਆਪਣੀ ਚਾਲ ਬਲਦ 'ਚ, ਕਿਉਂ ਬਲਦ ਖਿੱਚਦੇ ਸੀ ਗੱਡੇ ਨੂੰ, ਉਹ ਅੱਗੇ ਚੱਲੀ ਗਿਆ। ਤੇ ਕੁੱਤੇ ਨੇ ਆਖਿਆ ਵੀ ਮੈਨੂੰ ਤਾਂ ਐਸੇ ਵੀ ਗੱਡਾ ਮੇਰੇ ਸਹਾਰੇ ਚੱਲਦਾ ਗਾ। ਇਹਦਾ ਜਦੋਂ ਖੁਰਕ ਜਿਹੀ ਪਈ, ਉਹਦੇ ਖੁਰਕ ਕਰਨ ਲੱਗਿਆ ਤੇ ਫਿਰ ਉਹਨੂੰ ਪਤਾ ਲੱਗਿਆ। ਇਹ ਜਿਨ੍ਹਾਂ ਦੇ ਖੁਰਕਾਂ ਜਿਹੀਆਂ ਪਈਆਂ ਹੋਈਆਂ ਨੇ, ਜਿਨ੍ਹਾਂ ਦੇ ਚਲੂਣੇ ਜਿਹੇ ਲੜਦੇ ਆ, ਮਿਰਚਾਂ ਜਿਹੀਆਂ ਲੜਦੀਆਂ ਨੇ, ਇਹਨਾਂ ਨੂੰ ਸਾਰਾ ਪਤਾ ਲੱਗ ਜੂ ਕਿ ਗੱਡਾ ਭਾਈ ਕਿਹਦੇ ਸਹਾਰੇ ਤੁਰਦਾ। ਕਿ ਪੰਥ ਜਿਹੜਾ ਤੁਸੀਂ ਵਾਸਤਾ ਪਾਉਂਦੇ ਹੋ ਪੰਥ ਦਾ, ਕਿ ਅਸੀਂ ਪੰਥ ਦੇ ਰਾਖੇ ਹਾਂ, ਅਸੀਂ ਵੱਡੇ ਹਾਂ, ਸਾਡਾ ਜਿਹੜਾ ਕਿ 60-60 ਸਾਲ ਦੀ ਉਮਰ ਆ, ਸਾਡੇ ਕੋਲੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਕੋਲ ਤਾਂ ਜਿਹੜਾ ਲੱਖਾਂ ਲੋਕ ਨੌਜਵਾਨ ਤੁਰ ਪਏ ਉਹਦੇ ਨਾਲ, ਸਾਡੇ ਨਾਲ ਤਾਂ ਦੋ ਬੰਦੇ ਨਹੀਂ ਖੜ੍ਹੇ ਹੁੰਦੇ। ਜੇ ਪੱਲੀ ਵਸਾਉਂਦੇ ਉੱਥੇ ਚਾਰ ਬੰਦੇ ਖੜ੍ਹੇ ਹੁੰਦੇ ਆ, ਦੋ ਚਾਰ ਨੂੰ ਮਿੰਨਤਾਂ ਕਰਕੇ ਲਿਆਉਂਦੇ ਆ ਵੀ ਘੰਟਾ ਕੀ ਬੈਠਣਾ ਆਪਾਂ, ਵੀ ਇੰਨਾ ਕੁ ਟਾਈਮ ਸਾਡਾ ਜਿਹੜਾ ਮੀਡੀਆ ਆ ਜਾਊਗਾ, ਉਹਦੇ ਵਿੱਚ ਫੋਟੋਆਂ ਫੋਟੋਆਂ ਆ ਜਾਣਗੀਆਂ, ਇੰਨਾ ਕੁ ਸਾਡਾ ਸਾਥ ਦੇ ਦਿਓ। ਇਹ ਹਾਲਾਤ ਹੈ ਇਹਨਾਂ ਲੋਕਾਂ ਦੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਿਰੋਧ ਦੇ ਕਰਨ ਵਿੱਚ ਲੱਗੇ ਨੇ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਜ਼ਹਿਰ ਉਗਲ ਰਹੇ ਨੇ। ਜਿੱਥੇ ਸਰਕਾਰਾਂ ਉਗਲਦੀਆਂ ਨੇ, ਸਰਕਾਰਾਂ ਦਾ ਤਾਂ ਕੰਮ ਹੀ ਆ, ਉੱਥੇ ਵਿਰਸਾ ਸਿੰਘ ਵਲਟੋਹੇ ਵਰਗਿਆਂ ਦੀ ਕੋਈ ਕਮੀ ਨਹੀਂ, ਤੇ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਕਹਾਉਂਦੇ ਆ ਜਿਹੜੇ ਸੁਖਬੀਰ ਸਿੰਘ ਬਾਦਲ, ਉਹਦੀ ਵੀ ਕਮੀ ਨਹੀਂ। ਅਤੇ ਹੋਰ ਜਿਹੜੇ ਵਿਰੋਧੀ ਨੇ, ਪੱਲੀ ਚੱਕ ਮਹਿਕਮਾ ਜਿਹੜਾ ਇੱਥੇ ਪੱਲੀ ਧਰਦੀ, ਉੱਥੇ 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 ਜਿਹੜਾ ਕਹਿੰਦਾ ਸੀ ਕਿ ਅਸੀਂ ਪਤਾ ਨਹੀਂ ਉੱਚੀ ਭਾਸ਼ਣ ਦੇ ਕੇ ਪਤਾ ਨਹੀਂ ਕੀ ਬਣਨਾ ਚਾਹੁੰਦੇ ਆ, ਉਹਨਾਂ ਲੋਕਾਂ ਨੇ ਜਿਹੜਾ ਕਿ ਭਰਮ ਪਿਆ ਹੋਇਆ ਹੈਗਾ ਦਿਮਾਗ ਦੇ ਵਿੱਚ ਗੱਡੇ ਵਾਲਾ, ਉਹ ਵੀ ਇੱਕ ਦਿਨ ਪਰਮਾਤਮਾ ਨੇ ਆਪੇ ਕੱਢ ਦੇਣਾ ਗਾ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਲੋਕਾਂ ਦੀ ਔਕਾਤ ਪਤਾ ਲੱਗ ਸਕੇ। ਤਾਂ ਦੱਸ ਦਿਓ ਕਿ ਇਹ ਉਹੀ ਬੰਦਾ ਵਰਿੰਦਰ ਭਾਈ ਜਿਹੜਾ ਅੱਜ ਸਟਾਰ ਬਣਿਆ ਬੈਠਾ ਗਾ, ਜਿਹੜਾ ਕਿ ਕਹਿ ਰਿਹਾ ਅੰਮ੍ਰਿਤਪਾਲ ਮਾਫੀ ਮੰਗੇ, ਤੇ ਪਹਿਲਾਂ ਜਿਹੜਾ ਆਪ ਆ ਜਿਹੜਾ ਕਿਵੇਂ ਕੰਬੀ ਜਾ ਰਿਹਾ ਹੈਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਣੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।